ਜਦੋਂ ਸਾਡੀ ਗੁਰੂ ਰਾਮਦਾਸ ਸਰਾਂ 'ਚ ਇੱਕ ਮੀਟਿੰਗ ਹੋਈ ਨਾ, ਨਾਲੋਂ ਨਾਲ ਮੋਬਾਈਲ ਲੱਗੇ ਸੀ ਉੱਥੇ ਤੇ ਦਫ਼ਤਰ ਦੇ ਵਿੱਚ ਗੱਲਬਾਤ ਨਿੱਕੀ ਤੋਂ ਨਿੱਕੀ ਗੱਲਬਾਤ ਜਾ ਰਹੀ ਸੀ ਔਰ ਸੇਮ ਟੂ ਸੇਮ Cheema ਸਾਹਿਬ ਉਹਨਾਂ ਨੂੰ ਪਤਾ ਵੀ ਉਹਨਾਂ ਦੱਸਤੇ ਵੀ ਆਹ ਤੁਹਾਡੀ ਗੱਲਬਾਤ ਹੋਈ ਆ। ਅਸੀਂ ਗਰੁੱਪਾਂ ਦੇ ਵਿੱਚ ਬਹੁਤ ਕੁਝ ਬੋਲਦੇ ਆ, ਠੀਕ ਹੈ ਜੀ। ਔਰ ਜੇ ਮੈਂ ਹੁਣ ਇੱਥੇ ਸਪਸ਼ਟ ਗੱਲ ਕਰਤਾ, ਅਸੀਂ ਕਿਹੜੇ ਕੰਮ ਤੇ ਲੜ ਰਹੇ ਆ। ਇੱਥੇ ਸਾਰੇ ਕਹਿੰਦੇ ਆ ਵੀ ਸੁੱਚਾ ਸਿੰਘ ਨੇ ਗਾਲਾਂ ਕੱਢੀਆਂ, ਕਹਿੰਦੇ ਨਾ ਸਾਰੇ?
ਹਾਂਜੀ।
ਕਹਿੰਦੇ ਆ। ਕਿਹੜੇ ਬੰਦੇ ਨੂੰ ਕੱਢੀਆਂ? ਉਹ ਬੰਦਾ ਆਇਆ ਸਾਹਮਣੇ?
ਆਉਣਾ ਵੀ ਨਹੀਂ ਉਹਨੇ।
ਅੱਛਾ, ਆਉਣਾ ਵੀ ਨਹੀਂ ਨਾ, ਆਇਆ ਸਾਹਮਣੇ।
ਇਹ ਗੱਲ ਅਸੀਂ ਪਹਿਲੇ ਦਿਨ ਹੀ ਕਹਿਤੀ ਸੀ।
ਅੱਛਾ, ਜੇ ਕੱਲ ਪਰਸੋਂ ਚੀਮਾ ਸਾਹਿਬ ਨੇ ਕਿਹਾ ਵੀ ਗੁਰਮੁਖ ਸਿੰਘ ਦੇ ਕੰਮ ਤੇ ਫੋਨ ਤੇ ਹੋ ਰਹੇ ਆ, ਇਹ ਵੀ ਕੋਈ ਭੁੱਲ ਵੀ ਨਹੀਂ ਵੀ ਕਰਦੇ ਆ, ਠੀਕ ਹੈ। ਨੰਬਰ 2, ਉਸ ਤੋਂ ਬਾਅਦ 4-5 ਸਿੰਘਾਂ ਦੀਆਂ ਡਿਊਟੀਆਂ ਕੱਟੀਆਂ ਜਿਨ੍ਹਾਂ ਨੇ ਉਹਦਾ ਜਿਹੜਾ ਇਹ ਸਟਿੱਕਰ ਬਣਾਇਆ ਸੀ, ਉਹਨਾਂ ਵਿੱਚੋਂ ਕੋਈ ਹੈਗਾ ਇੱਥੇ?
ਸਟicker ਬਣਾਏ ਆ, ਉਹਨਾਂ ਨੂੰ ਗਾਲਾਂ ਕੱਢੀਆਂ।
ਹਾਂਜੀ ਹਾਂਜੀ।
ਇੱਕ ਸਿੰਘ ਹੋਰ ਕਿਹੜਾ ਆ?
ਇੱਕ ਆਹ ਦੇ ਦੋ।
ਦੋ ਇਹਨਾਂ ਸ਼ੇਅਰ ਕੀਤੀ। ਅੱਛਾ, ਉਹ ਕਿੰਨੇ ਸਿੰਘ ਆਏ ਇੱਥੇ? ਰਹੀ ਗੱਲ ਆਪਣੀ ਮੰਗਾਂ ਮਨਵਾਉਣ ਦੀ, ਸੁੱਚਾ ਸਿੰਘ ਦੀ ਹੋ ਗਈ ਬਦਲੀ, ਪਤਾ ਤੁਹਾਨੂੰ ਸਾਰਿਆਂ ਨੂੰ?
ਹਾਂਜੀ।
ਔਰ ਜਿੰਨਾ ਚਿਰ ਇਹ ਮੈਂ ਤੁਹਾਨੂੰ ਇੱਥੇ ਦੱਸਦਾ, ਅਸੀਂ ਸੇਵਾ ਕਰਦੇ ਹਾਂ, ਸੁੱਚਾ ਸਿੰਘ ਇੱਥੇ ਪਰਕਰਮਾ ਦੇ ਵਿੱਚ ਡਿਊਟੀ ਨਹੀਂ ਕਰ ਸਕੂਗਾ, ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਤੁਹਾਡੀ ਕਾਮਯਾਬੀ ਆ।
ਵਧੀਆ ਫੈਸਲਾ।
ਅੱਗੇ ਗੱਲ ਰਹੀ, ਉਹ ਆਂਦੇ ਨਾ ਨਹੀਂ ਕੁਝ ਨਹੀਂ ਹੋ ਸਕਦਾ, ਕੋਈ ਕਿਸੇ ਦੇ ਮਗਰ ਨਹੀਂ ਖੜਦਾ, ਬਦਲੀ ਹੋ ਗਈ। ਆ ਗਈ ਗੱਲ ਭੇਟਾ ਦੀ। ਸਾਡੇ ਇੱਥੇ ਮੈਨੂੰ ਨਾਂ ਲੈਣ 'ਚ ਕੋਈ ਸੰਕੋਚ ਨਹੀਂ ਹੈਗਾ। ਕਹਿੰਦੇ ਹੋਣੇ ਗੁਰਮੁਖ ਸਿੰਘ ਬੋਲਦਾ ਨਹੀਂ, ਉਹ ਗਰੁੱਪਾਂ 'ਚ ਵੀ ਕਹਿ ਦਿੰਦੇ ਤੇ ਕੋਈ ਬੋਲਦਾ ਨਹੀਂ। ਜੇ ਅਸੀਂ ਨਿੱਕੀ ਨਿੱਕੀ ਗੱਲ ਤੇ ਬੋਲਣ ਲੱਗੀਏ ਨਾ, ਤੇ ਉਹ ਫੇਰ ਕੋਈ ਸਾਡਾ ਪ੍ਰਧਾਨਾਂ ਦਾ ਵੀ ਕੀ ਫਾਇਦਾ ਆ। ਬੜਾ ਰੌਲਾ ਪਾਉਂਦੇ ਗਰੁੱਪਾਂ ਦੇ ਵਿੱਚ ਵੀ। ਆ ਗਈ ਗੱਲ ਭੇਟਾ ਦੀ, ਉਦੋਂ ਸਾਈਨ ਹੋਏ ਆ, ਉਹ ਸੁਖਰਾਜ ਸਿੰਘ ਕੀ 6 ਨੰਬਰ ਕਿ ਕਿੰਨਾ ਜਿਹੜਾ ਕੋਈ ਸਲਾਹਕਾਰ ਆ, ਉਹਨੂੰ ਗੁਰਮੁਖ ਸਿੰਘ ਨੇ ਨਹੀਂ ਕਿਹਾ ਸਾਈਨ ਕਰਨਾ, ਉਹਦੀ ਬਾਂਹ ਫੜ ਕੇ ਕਰਾਏ। ਸਾਈਨ ਕਰਨ ਤੋਂ ਬਾਅਦ ਮੇਰਾ ਕਮੈਂਟ ਤੁਸੀਂ ਵੇਖੇ ਹੋਣੇ ਵੀ ਜ਼ਬਰਦਸਤੀ ਕਰਵਾਏ ਆ।
ਉਹਨਾਂ ਤੋਂ ਸਾਰਿਆਂ ਨੂੰ ਪਤਾ ਕਿਹੜਾ ਜ਼ਬਰਦਸਤੀ ਹੈ।
ਅੱਛਾ, ਕਿਸੇ ਤੋਂ ਅਸੀਂ ਕੋਈ ਜ਼ਬਰਦਸਤੀ ਕਦੀ ਕੰਮ ਨਹੀਂ ਕਰਵਾਇਆ। ਅਸੀਂ ਜਿੰਨੀ ਜੋਗੇ ਹੈਗੇ ਅਸੀਂ ਕਰਦੇ ਆਪ, ਜਿੱਦਣ ਨਹੀਂ ਅਸੀਂ ਕਰ ਸਕਦੇ ਕਵਾਂਗੇ ਨਹੀਂ। ਜਦੋਂ ਅਸੀਂ ਪਿਛਲੇ ਸਾਲ ਵੀ ਅਸੀਂ ਸੇਵਾ ਛੱਡਤੀ ਵੀ ਨਹੀਂ ਅਸੀਂ ਕਰ ਸਕਦੇ, ਕਰ ਲਓ, ਮੇਰੀਆਂ ਵੀ ਕਈ ਮਜਬੂਰੀਆਂ ਨੇ। ਹੁਣ ਜੇ ਅਸੀਂ ਆਖੀਏ ਇੱਥੋਂ ਘਰਾਂ 'ਚ ਉੱਠ ਕੇ ਆ ਗਏ, ਮੈਂ ਵੀ 50 ਕਿਲੋਮੀਟਰ ਤੋਂ ਆਇਆ, ਮੈਂ ਸਵੇਰੇ 5:45 ਤੁਰਿਆ ਆ, ਇੰਨੀ ਕੁ ਧੁੰਦ ਸੀ ਨਾ, ਤੀਜੇ ਗੇਅਰ 'ਚ 20 ਤੋਂ ਉੱਪਰ ਮੋਟਰਸਾਈਕਲ ਨਹੀਂ ਆਇਆ। ਇਸੇ ਕਰਕੇ ਅਸੀਂ ਆਏ ਆ। CID ਵਾਲਿਆਂ ਦੇ ਫੋਨ ਆਏ ਆ, ਠੀਕ ਹੈ ਨਾ, ਉਹ ਇਸੇ ਕਰਕੇ ਵੀ ਸਵੇਰੇ ਅਸੀਂ ਕੀ ਕਰ ਰਹੇ ਆ। ਚੀਮਾ ਸਾਹਿਬ ਨੇ ਪਹਿਲਾਂ ਬੇਨਤੀ ਕੀਤੀ ਆ, ਆ ਵੀਡੀਓ ਚੱਲ ਰਹੀ, ਮੈਂ ਚਲੋ ਬਾਅਦ ਚੋਂ ਗੱਲ ਕਰਾਂਗਾ।
ਭਈ ਅਸੀਂ ਖੜੇ ਕਿੱਥੇ ਆ। ਸਾਡਾ ਇੱਥੇ ਸ਼ਹੀਦਾਂ ਤੋਂ ਸ਼ਹੀਦਾਂ ਦਾ ਦਰਬਾਰ ਸਾਹਿਬ ਦਾ 15 ਤੋਂ 18 ਅਖੰਡ ਪਾਠੀ ਸਿੰਘ ਜੇ, ਸਾਨੂੰ ਇੰਨਿਆਂ ਨੂੰ ਜ਼ਰੂਰਤ ਆ। ਜੇ ਅਸੀਂ ਇੱਥੇ ਕਹੀਏ 5-7 ਸਿੰਘ ਨਾ, ਉਹ ਨਿੱਕੀ ਜਿਹੀ ਗੱਲ ਤੋਂ ਜਿੰਨਾ ਚਿਰ ਉਦੋਂ ਦੀ ਆਪਾਂ ਕੋਈ ਸਲਾਹ ਕੀਤੀ, ਕਿੰਨੀਆਂ ਆਪਾਂ ਮੀਟਿੰਗਾਂ ਰੱਖੀਆਂ, ਕਿੰਨੇ ਆਏ ਜੇ ਤੁਸੀਂ, ਕਿੰਨੇ ਕੋ ਜਦੋਂ ਆਉਂਦੇ ਇਹੋ ਹੀ ਆਉਂਦੇ ਆ, ਦੂਜੇ ਬੰਦੇ ਨਹੀਂ ਜਿਹੜੇ ਰਾਤ ਵਾਲੇ ਆ।
ਲਾਈਵ ਹੈ ਸਰ।
ਪ੍ਰਧਾਨ ਜੀ ਰਾਤ ਡਿਊਟੀ ਕਰਦੇ, ਦਿਨੇ ਹੀ ਸੌਣਾ ਹੁੰਦਾ, ਤੇ ਜਿਹੜੇ ਦਿਨੇ ਕਰਦੇ ਉਹ ਰਾਤ ਨਹੀਂ ਆਉਂਦੇ, ਦਿਨੇ ਡਿਊਟੀਆਂ ਕਰਨੀਆਂ ਨੇ। ਠੀਕ ਆ, ਆਏ ਅਸੀਂ ਇਸੇ ਕਰਕੇ ਹੀ ਆ ਕਿ ਜਿਹੜਾ ਫੈਸਲਾ ਕਰਨਾ ਉਹ ਅਸੀਂ ਕਰਨਾ ਹੀ ਕਰਨਾ ਆ, ਜਿਹੜਾ ਇਹ ਕਹਿ ਚੁੱਕੇ ਉਹ ਕਰਨਾ ਹੀ ਕਰਨਾ ਆ। ਪਰ ਸਾਨੂੰ ਇਹ ਥੋੜੀ ਵੇਟ ਕਰਨੀ ਚਾਹੀਦੀ ਆ। ਜੇ ਅਖੰਡ ਪਾਠ ਸਾਹਿਬ ਆਰੰਭ, ਸਭ ਤੋਂ ਪਹਿਲਾਂ ਬੇਨਤੀ ਕਰਦਾ ਵੀ ਅਖੰਡ ਪਾਠ ਸਾਹਿਬਾਂ ਦੇ ਵਿੱਚ ਐ ਵਿਘਨ ਨਹੀਂ ਕੋਈ ਪਾਉਣਾ, ਨਾ ਮੈਂ ਸਹਿਮਤ ਜੇ ਅਸੀਂ ਗੁਰੂ ਅਸੀਂ ਮੈਨੇਜਰਾਂ ਨਾਲ, ਸਕੱਤਰਾਂ ਨਾਲ, ਪ੍ਰਧਾਨਾਂ ਨਾਲ ਸਭ ਨਾਲ ਪੰਗੇ ਲੈ ਸਕਦੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉਲਟ ਨਹੀਂ ਅਸੀਂ ਜਾ ਸਕਦੇ। ਹਾਂ, ਜਿੰਨੇ ਕਰਨਾ ਕਰ ਸਕਦਾ, ਕੋਈ ਗੱਲ ਨਹੀਂ। ਜੇ ਲੋੜ ਪਈ, ਗੱਲ ਸੁਣ ਲਿਓ, ਹੁਣ ਜਿਹਨੇ ਜਾਣਾ ਆ, ਆਰੰਭ ਕਰਨ ਤੋਂ ਬਾਅਦ ਤੁਸੀਂ ਧਿਆਨ ਰੱਖਣਾ ਆ, ਜੇ ਆਪਾਂ ਇੱਥੇ ਬੈਠਦੇ ਆ ਜਾਂ ਦਫ਼ਤਰ ਅੱਗੇ ਬੈਠੇ ਨੇ, ਪਹੁੰਚਣਾ ਜ਼ਰੂਰ ਆ। ਆਏ ਅਸੀਂ ਇਸੇ ਕਰਕੇ ਹੀ ਆ। ਠੀਕ ਹੈ ਜੀ। ਹੁਣ ਜਿੰਨੇ ਵੀ ਸਾਰਿਆਂ ਨੂੰ ਪਤਾ ਵੀ ਆ ਫਿਰੋਜ਼ਪੁਰ ਤੋਂ ਸਾਡੇ ਸਿੰਘ ਆ ਗਏ ਆ, ਮੈਨੂੰ ਜਾਪਦਾ ਸਾਡਾ ਸ਼ਹੀਦਾਂ ਦਾ ਵੀ ਕੋਈ ਸਿੰਘ ਨਹੀਂ ਪਹੁੰਚਿਆ ਜਾਪਦਾ, ਮੈਨੂੰ ਲੱਗਦਾ ਨਹੀਂ ਪਹੁੰਚਿਆ ਹੋਵੇ।
ਨਹੀਂ ਪਹੁੰਚਿਆ, ਨਹੀਂ ਪਹੁੰਚਿਆ।
ਜੇ ਅਸੀਂ ਆਖੀਏ ਜਿਹੜੇ ਸਾਡੇ ਬਜ਼ੁਰਗ, ਅਸੀਂ ਵੀ ਹੁਣ ਗਾਂਹ ਬਜ਼ੁਰਗਾਂ ਜੀਆਂ, ਠੀਕ ਹੈ ਜੀ, ਉਹ ਸਾਡੇ ਤੋਂ ਨਾ ਤੁਰਿਆ ਨਹੀਂ ਜਾਂਦਾ, ਅਸੀਂ ਆ ਨਹੀਂ ਸਕਦੇ, ਆ ਨਹੀਂ ਆ ਸਕਦੇ। ਸਾਡੇ ਸ਼ਹੀਦਾਂ ਇੱਕ ਸਿੰਘ ਆ, ਮੈਂ ਕਈ ਵਾਰੀ ਵੇਖਿਆ ਡਿਊਟੀ ਲਾ ਕੇ ਨਾ, ਉਹ ਜਿੱਧਰ ਉਹ ਡੇਅਰੀਆਂ ਨੇ ਉੱਧਰ ਦੁੱਧ ਲੈਣ ਗਿਆ ਹੁੰਦਾ ਤੇ ਡਿਊਟੀ ਤੇ ਮੀਟਿੰਗ ਦੇ ਵਿੱਚ ਨਹੀਂ ਆਉਂਦੇ।
ਚੱਲੇ ਫਿਰ ਆਪਾਂ ਆਰਾਮ। ਜਾਵਾਂਗੇ, ਮੈਂ ਠੀਕ। ਚੰਗਾ ਬਾਬਾ ਜੀ, ਆਰਾਮ ਕਰਨਾ।
ਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਆ। ਬਾਕੀ ਜੋ ਗੁਰੂ ਰਾਮਦਾਸ ਸਾਹਿਬ ਅੱਗੇ ਵੀ ਕਰਦੇ ਆ, ਕੋਈ ਨਾ ਕੋਈ ਵਿਧ ਬਣਦੀ ਬਣਦੀ ਆ, ਜੋ ਗੁਰੂ ਰਾਮਦਾਸ ਜੀ ਕਰਨਗੇ ਹੋਣਾ ਉਹੀ ਆ। ਤੇ ਆਪਾਂ ਜੇ ਆਏ ਆ, ਆਏ ਅਸੀਂ ਵੀ ਇੱਥੇ ਇਸੇ ਕੰਮ ਵਾਸਤੇ ਆ ਵੀ ਅੱਜ ਜਿਹੜਾ ਅਸੀਂ ਫੈਸਲਾ ਕਰਨਾ ਹੀ ਕਰਨਾ ਆ, ਕਿਉਂਕਿ ਜੇ ਅਸੀਂ ਕਿਸੇ ਨਾਲ, ਮੇਰੇ ਇੱਕ ਵਿਅਕਤੀ ਨਾਲ ਕਿਸੇ ਨਾਲ ਕੋਈ ਕਿੰਤੂ ਪਰੰਤੂ ਕੋਈ ਗੱਲਬਾਤ ਹੁੰਦੀ ਨਾ, ਮੇਰੇ ਕੋਈ ਇੰਨਾ ਦਿਮਾਗ ਤੇ ਅਸਰ ਨਹੀਂ ਹੁੰਦਾ ਭਈ ਜੇ ਕੋਈ ਗੱਲਬਾਤ ਹੋ ਜਾਂਦੀ, ਮੈਂ ਨਾ ਕੋਈ ਗੱਲ ਨਹੀਂ, ਦੋਨਾਂ 'ਚ ਹੀ ਆ, ਕੋਈ ਗੱਲ ਨਹੀਂ। ਜਦੋਂ ਅਸੀਂ ਓਪਨ ਹੋ ਜਾਈਏ ਨਾ, ਸ਼ੌਂਕ ਦਾ ਤੇ ਜਿੱਦ ਦਾ ਕੋਈ ਮੁੱਲ ਨਹੀਂ, ਉਹਦੇ ਨਤੀਜੇ ਬਾਅਦ 'ਚ ਹੀ ਵੇਖੇ ਜਾਂਦੇ ਆ। ਸਾਡੀ ਵੀ ਇੱਕ ਜਿੱਦ ਹੁੰਦੀ ਆ। ਉਦੋਂ ਜੇ ਸਿੰਘਾਂ ਨੇ ਕਹਿਣਾ ਵੀ ਸੁੱਚਾ ਸਿੰਘ ਇੱਥੇ ਨਹੀਂ ਲੱਭੂਗਾ, ਇਹਦੀ ਬਦਲੀ ਹੋਊਗੀ ਤੇ ਹੋਊਗੀ ਹੋਊਗੀ, ਜੋ ਮਰਜ਼ੀ ਕਰਨਾ ਪਵੇ। ਰਹਿ ਗਈ ਗੱਲ ਹੁਣ ਆਪਣੀ ਆ ਗਈ ਭੇਟਾ ਦੀ ਗੱਲ, ਭੇਟਾ ਦੀ ਆ ਗਈ ਨਾ। ਆਪਾਂ ਜੇ ਇੰਚਾਰਜ ਦੀ ਗੱਲ ਚੱਲਦੀ ਆ, ਸਿੰਘ ਸਾਹਿਬਾਂ ਨੂੰ ਵੀ ਆਪਾਂ ਆਪਣਾ ਲੈਟਰ ਪੈਡ ਦੇ ਚੁੱਕੇ ਆ, ਮੰਗ ਪੱਤਰ ਦੇ ਚੁੱਕੇ ਆ ਵੀ ਇੱਥੇ ਜਿਹੜਾ ਇੰਚਾਰਜ ਉਹ ਵੀ ਗ੍ਰੰਥੀ ਸਿੰਘ ਹੀ ਹੋਣਾ ਚਾਹੀਦਾ ਆ। ਸਿੰਘ ਸਾਹਿਬ ਕੀ ਫੈਸਲਾ ਕਰਦੇ ਆ, ਠੀਕ ਆ, ਇਹ ਨਹੀਂ ਗਾ ਵੀ ਅਸੀਂ ਜੇ ਅੱਜ ਸਾਡਾ ਕੋਈ ਕਾਰਜ ਹੁੰਦਾ ਆ ਤੇ ਬਾਅਦ ਚ ਅਸੀਂ ਸੌਂ ਜਾਣਾ ਆ। ਅਸੀਂ ਵੀ ਇੱਥੇ ਰਹਿਣਾ, ਇਹਨਾਂ ਵੀ ਇੱਥੇ ਰਹਿਣਾ ਆ। ਇਹ ਚਲ ਗਈ ਇੰਚਾਰਜਾਂ ਦੀ ਗੱਲ। ਹੁਣ ਆ ਗਈ ਭੇਟਾ ਦੀ ਗੱਲ। ਭੇਟਾ ਉਦੋਂ ਵੀ ਆਪਾਂ ਕਿਹਾ ਵੀ ਭੇਟਾ ਜਿਹੜੇ ਨਵੰਬਰ 'ਚ ਅਖੰਡ ਪਾਠ ਸਾਹਿਬ ਆਰੰਭ ਹੋਏ ਆ ਨਾ, ਇਹਨਾਂ ਦੀ ਲਵਾਉਣੀ ਆ, ਜੋ ਮਰਜ਼ੀ ਸਾਨੂੰ ਕਰਨਾ ਪੈ ਜੇ। ਠੀਕ ਹੈ ਜੀ। ਮੈਂ ਇੱਕ ਇਹ ਵੀ ਬੇਨਤੀ ਕੀਤੀ ਉਹਦੇ ਦਫ਼ਤਰ 'ਚ ਕਈ ਸਿੰਘਾਂ ਨੇ ਉਦੋਂ ਸੁਣਿਆ ਹੋਣਾ ਆ ਭਈ ਸਾਡਾ ਜਿਹੜਾ ਆ ਆਖਰੀ ਮੋਰਚਾ ਜੀ, ਅਗਲੇ ਬੰਨੇ ਜਿਹੜੇ ਸਿੰਘ ਨੇ ਸੰਭਾਲਣਾ ਉਹ ਸੰਭਾਲ ਸਕਦਾ ਆ, ਪਰ ਆਹ ਮੋਰਚਾ ਅਸੀਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਿੱਤਣਾ ਆ। ਸਾਨੂੰ ਕਿਵੇਂ ਜਿੱਤਣਾ ਪੈਂਦਾ, ਉਹ ਜਿੱਤਣਾ ਹੀ ਜਿੱਤਣਾ ਆ। ਠੀਕ ਹੈ ਜੀ। ਜੇ ਸਾਨੂੰ ਹੁਣ ਵੀ ਆਪਾਂ ਵੇਟ ਕਰ ਲੈਂਦੇ 10 ਮਿੰਟ, 15 ਮਿੰਟ, ਅੱਧਾ ਘੰਟਾ, ਘੰਟਾ, ਕੋਈ ਗੱਲ ਨਹੀਂ, ਸਾਨੂੰ ਬੈਠਣਾ ਕੋਈ ਇਹ ਨਹੀਂਗਾ ਵੀ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਤੇ ਅਸੀਂ ਉੱਥੇ ਬੈਠ ਨਹੀਂ ਸਕਦੇ। ਅਸੀਂ ਬੈਠ ਸਕਦੇ ਹਾਂ, ਸਾਨੂੰ ਜੇ ਜੋ ਵੀ ਕਰਨਾ ਪਏਗਾ ਅਸੀਂ ਕਰਾਂਗੇ। ਠੀਕ ਹੈ ਜੀ, ਸਹਿਮਤ ਸਾਰੇ ਸਿੰਘ?
ਬਿਲਕੁਲ ਜੀ।
ਹਾਂ। ਨੰਬਰ 2 ਕਰ ਦਿਓ ਬੰਦ।
ਕਰਦੇ ਬੰਦ, ਕਰਦੇ ਬੰਦ।